ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ? ਆਪਾਂ ਬਿਲਕੁਲ ਠੀਕ ਆ ਤੇ ਤੁਸੀਂ ਵੀ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਬਣਾਉਣ ਲੱਗੇ ਆ ਜੀ ਅਰਬੀ ਦੀ ਸਬਜ਼ੀ, ਉਹ ਵੀ ਬਿਨਾਂ ਫਰਾਈ ਕੀਤੇ ਆ ਤੇ ਬਹੁਤ ਹੀ ਵਧੀਆ ਬਣੀ ਆ। ਤੁਹਾਨੂੰ ਬਣਾ ਕੇ ਦਿਖਾਉਣੇ ਆ। ਜਿਵੇਂ ਕਿ ਅੱਜ ਕੱਲ੍ਹ ਅਰਬੀ ਦਾ ਕਾਫੀ ਜ਼ਿਆਦਾ ਸੀਜ਼ਨ ਚੱਲ ਰਿਹਾ ਤੇ ਆਪਾਂ ਅਰਬੀ ਨੂੰ ਧੋ ਕੇ ਚੰਗੀ ਤਰ੍ਹਾਂ ਕੱਟ ਕੇ ਰੱਖ ਲਿਆ ਤੇ ਬਿਲਕੁਲ ਉਹਨੂੰ ਸੁਕਾ ਲਿਆ। ਆਪਾਂ ਕੱਪੜੇ ਦੇ ਉੱਪਰ ਪਾਤੀ ਹੈ ਧੋ ਕੇ ਚੰਗੀ ਤਰ੍ਹਾਂ, ਨਮਕ ਪਾ ਕੇ ਧੋ ਲਓ ਤੇ ਫਿਰ ਉਹਨੂੰ ਸੁਕਾ ਕੇ ਰੱਖ ਲਓ। ਤੇ ਇੱਧਰ ਆਪਾਂ ਤੜਕਾ ਲਾ ਲਿਆ ਹੈ ਸਬਜ਼ੀ ਨੂੰ, ਜਿਵੇਂ ਆਪਾਂ ਪਿਆਜ਼, ਲਸਣ, ਅਦਰਕ, ਟਮਾਟਰ ਵਗੈਰਾ ਸਾਰਾ, ਹਰੀ ਮਿਰਚ ਵਗੈਰਾ ਪਾ ਕੇ ਉਹਦੇ ਵਿੱਚ ਮਿਰਚ ਮਸਾਲੇ ਪਾ ਲਏ ਆਪਾਂ। ਤੇ ਇਹ ਤੜਕਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇਹ ਅਰਬੀ ਪਾਤੀ ਹੈ। ਵੇਖੋ ਤੁਸੀਂ, ਬਿਲਕੁਲ ਸੁੱਕੀ ਸੀ ਅਰਬੀ, ਭੋਰਾ ਵੀ ਇਹਦੇ ਉੱਤੇ ਪਾਣੀ ਹੈ ਨਹੀਂ ਸੀਗਾ, ਬਿਲਕੁਲ ਨਮੀ ਇਹਦੀ ਨਾ ਖਤਮ ਕਰਤੀ ਸੀ। ਕੱਪੜੇ ਤੇ ਪਾ ਦਿਓ ਤੁਸੀਂ ਧੋ ਕੇ ਅਰਬੀ ਨੂੰ। ਬਣਾਉਣ ਤੋਂ ਘੱਟੋ ਘੱਟ ਦੋ ਘੰਟੇ ਪਹਿਲਾਂ ਹੀ ਅਰਬੀ ਨੂੰ ਧੋ ਕੇ ਚੰਗੀ ਤਰ੍ਹਾਂ ਕੱਪੜੇ ਤੇ ਪਾ ਕੇ ਸੁਕਾ ਲਓ, ਤੇ ਜੇ ਟਾਈਮ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਪੇਪਰ ਤੇ ਪਾ ਲਓ, ਅਖਬਾਰ ਤੇ, ਫਿਰ ਉਹ ਪਾਣੀ ਸੋਖ ਲੈਂਦਾ ਇਹਦਾ ਸਾਰਾ। ਪੇਪਰ ਤੇ ਪਾ ਦਿਓ, ਨਾਲ ਦੀ ਨਾਲ ਅਰਬੀ ਪਾਣੀ ਸੋਖ ਜੂਗੀ, ਪਾਣੀ ਯਾਨੀ ਸੁੱਕ ਜੂਗਾ ਇਹਦਾ, ਤੇ ਫਿਰ ਤੁਸੀਂ ਬਣਾਓ ਸਬਜ਼ੀ ਇਹਦੀ। ਹੁਣ ਬੇਸ਼ੱਕ ਦੇ ਉੱਤੋਂ ਦੀ ਪਾਣੀ ਪਾ ਦਿਓ। ਇਸ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹੇ, ਵਿੱਚ ਵਿੱਚ ਦੀ ਹਿਲਾਉਂਦੇ ਰਹੇ। ਤੇ ਇਹਨੂੰ ਜ਼ਿਆਦਾ ਨਾ ਤੇਜ਼ ਆਂਚ ਤੇ ਬਣਾਓਗੇ ਤਾਂ ਜ਼ਿਆਦਾ ਕਰੰਚੀ ਬਣਦੀ ਹੈ, ਫਿਰ ਜ਼ਿਆਦਾ ਸਵਾਦ ਬਣਦੀ ਹੈ। ਜੇ ਆਪਾਂ ਇਹਨੂੰ ਘੱਟ ਕਰਕੇ ਨਾ ਗੈਸ ਢੱਕਤਾ ਤਾਂ ਇਹਨੇ ਪੋਲੀ ਜਿਹੀ ਬਣ ਜਾਣਾ, ਚਿਪਚਿਪੀ ਜਿਹੀ। ਤੇ ਗੈਸ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ, ਤੇਜ਼ ਹੀ ਰੱਖਿਓ ਤੇ ਹਿਲਾਉਂਦੇ ਰਹੋ ਬਸ, ਫਿਰ ਲੱਗਦੀ ਨਹੀਂ ਥੱਲੇ। ਤੇ ਥੋੜ੍ਹਾ ਜਿਹਾ ਟਾਈਮ ਢੱਕ ਵੀ ਦਿਓ ਕਿਉਂਕਿ ਭਾਫ ਨਾਲ ਥੋੜ੍ਹੀ ਜਿਹੀ ਪੱਕੂਗੀ, ਤੇ ਪਰ ਵਿੱਚ ਦੀ ਹਿਲਾਉਂਦੇ ਜ਼ਰੂਰ ਰਹੋ ਵਿੱਚ ਵਿੱਚ ਦੀ। ਲੋ, ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਜੀ ਅਰਬੀ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਇੱਕ ਫਾੜੀ ਵੇਖੋ ਕੱਲੀ ਕੱਲੀ ਪਈ ਹੈ ਇਹਦੀ, ਤੇ ਨਾ ਹੀ ਭੋਰਾ ਖੜਮੀ ਵੀ ਨਹੀਂ ਰਹੀਗੀ। ਇਹ ਨਹੀਂ ਗੀ ਕਿ ਭੋਰਾ ਖੜਮੀ ਹੈ ਅਰਬੀ, ਨਹੀਂ, ਖੜਮੀ ਵੀ ਨਹੀਂ, ਬਿਲਕੁਲ ਸੌਫਟ ਹੋ ਚੁੱਕੀ ਹੈ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਫਰਾਈ ਕਰਦੇ ਆ ਨਾ ਤਾਂ ਉਹਦੇ ਨਾਲ ਹੈਵੀ ਹੋ ਜਾਂਦੀ ਹੈ। ਅਸੀਂ ਫਰਾਈ ਬਹੁਤ ਘੱਟ ਖਾਂਦੇ ਹਾਂ ਫਰਾਈ ਕੀਤਾ ਹੋਇਆ। ਇਹ ਆਪਾਂ ਇੱਕ ਨਿੰਬੂ ਨਿਚੋੜਤਾ ਉਹਦੇ ਵਿੱਚ, ਅੱਧਾ ਹੀ ਨਿੰਬੂ ਸੀਗਾ।
ਤੇ ਨਿੰਬੂ ਨਾਲ ਹੋਰ ਵੀ ਜ਼ਿਆਦਾ ਟੇਸਟ ਹੋ ਜਾਂਦਾ ਇਹਦਾ, ਬਣ ਜਾਂਦਾ। ਤੇ ਨਾਲੇ ਜੇ ਮਾੜੀ ਮੋਟੀ ਚਿਪਚਿਪੀ ਲੱਗਦੀ ਵੀ ਹੈ ਤਾਂ ਨਿੰਬੂ ਨਾਲ ਉਹ ਵੀ ਨਹੀਂ ਲੱਗਦੀ। ਵੈਸੇ ਹੈ ਹੀ ਨਹੀਂ ਸੀ ਚਿਪਚਿਪੀ ਤਾਂ, ਬਿਲਕੁਲ ਕੱਲੀ ਕੱਲੀ ਫਾੜੀ ਪਈ ਹੈ। ਤੇ ਆਪਣੀ ਸਬਜ਼ੀ ਹੋ ਗਈ ਤਿਆਰ। ਤੇ ਇਹ ਆਪਾਂ ਬਣਾਈਆਂ ਹੈਗੀਆਂ ਜੀ ਤੰਦੂਰ ਵਾਲੀਆਂ ਰੋਟੀਆਂ ਬਿਨਾਂ ਤੰਦੂਰ ਤੋਂ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਬਣਾ ਕੇ ਤਿਆਰ ਕੀਤੀ ਆਪਾਂ ਇਹ ਰੋਟੀ। ਇਹ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸੌਫਟ ਰੋਟੀ ਬਣਦੀ ਹੈ, ਇਹ ਨਹੀਂ ਕਿ ਸਖਤ ਬਣੀ ਹੈ ਜਾਂ ਬਿਲਕੁਲ ਤੰਦੂਰ ਦੀ ਰੋਟੀ ਲੱਗਦੀ ਹੈ। ਤੇ ਇਹ ਨਾ ਤੁਸੀਂ ਜਦੋਂ ਪਹਿਲਾਂ ਤਾਂ ਆਟਾ ਗੁੰਨਣਾ, ਆਟੇ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲੈਣਾ। ਜਿਵੇਂ ਆਪਾਂ ਮੰਨ ਲਓ ਕਿ ਦਸ ਬਾਰਾਂ ਰੋਟੀਆਂ ਬਣਾਉਣੀਆਂ ਤਾਂ ਉਹਦੇ ਵਿੱਚ ਅੱਧਾ ਕੁ ਗਲਾਸ ਦੁੱਧ ਦਾ ਪਾ ਲਓ ਤੇ ਅੱਧਾ ਕੁ ਚਮਚਾ ਨਮਕ ਦਾ ਪਾ ਕੇ ਤੇ ਇਸ ਤਰ੍ਹਾਂ ਰੋਟੀ ਵੇਲ ਕੇ ਉਹਦੇ ਇੱਕ ਪਾਸੇ ਸਾਈਡ 'ਤੇ ਨਾ ਪਾਣੀ ਲਾ ਦਿਓ, ਤੇ ਪਾਣੀ ਵਾਲੀ ਸਾਈਡ ਆਪਾਂ ਤਵੇ 'ਤੇ ਲਾਤੀ। ਤੇ ਜਦੋਂ ਥੋੜ੍ਹੀ ਜਿਹੀ ਪਤਾ ਲੱਗ ਗਿਆ ਆਪਾਂ ਨੂੰ ਵੀ ਪੱਕ ਗਈ ਆ ਨੀਚੇ ਰੋਟੀ, ਹੈ ਨਾ, ਆਹ ਦੇਖ ਲਓ ਤੁਸੀਂ, ਆਪਾਂ ਨੂੰ ਹੁਣ ਪਤਾ ਲੱਗਣ ਲੱਗ ਗਿਆ ਵੀ ਨੀਚੋਂ ਪੱਕਣ ਸ਼ੁਰੂ ਹੋ ਗਈ ਹੈ ਰੋਟੀ। ਤੇ ਫਿਰ ਆਪਾਂ ਇੱਧਰ ਇੱਕ ਤਵਾ ਹੋਰ ਗਰਮ ਕਰਕੇ ਰੱਖਿਆ ਹੋਇਆ ਤੇ ਉਸ ਤਵੇ ਨੂੰ ਇਹਦੇ ਉੱਪਰ ਮੁੱਧਾ ਮਾਰ ਦਿਆਂਗੇ ਐਵੇਂ ਕਰਕੇ। ਜੇ ਵੈਸੇ ਤਾਂ ਆਪਾਂ ਗੈਸ 'ਤੇ ਵੀ ਮਾਰ ਸਕਦੇ ਹਾਂ, ਪਰ ਸਾਡੇ ਘਰ ਦੇ ਰੂਲ ਥੋੜ੍ਹੇ ਜਿਹੇ ਜ਼ਿਆਦਾ ਸਖਤ ਆ, ਅਸੀਂ ਗੈਸ ਵਾਲੀ ਗੈਸ 'ਤੇ ਪਕਾਈ ਹੋਈ ਰੋਟੀ ਵੀ ਨਹੀਂ ਖਾਂਦੇ। ਤੇ ਇਸ ਤਰ੍ਹਾਂ ਇਹ ਆਪਾਂ ਤਵੇ 'ਤੇ ਹੀ ਦੂਸਰੇ 'ਤੇ ਮੁੱਧੀ ਮਾਰ ਕੇ ਤੇ ਇਹ ਦੇਖੋ ਕਿੰਨੀ ਸੋਹਣੀ ਰੋਟੀ ਬਣ ਕੇ ਤਿਆਰ ਹੋ ਗਈ ਹੈ। ਤੁਹਾਨੂੰ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।